ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Aafia collection ਤੇ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਲੇਰਕੋਟਲਾ loha bazar ਦੇ ਵਿੱਚ ਭਾਰੀ ਸੇਲ, ਕੱਪੜਿਆਂ ਦੀ ਭਾਰੀ ਸੇਲ ਹੈ ਜੀ। ਕਰੇਪ ਦਾ ਸੂਟ ਹੈ ਜੀ, 5 ਮੀਟਰ 200 ਰੁਪਏ ਦਾ। ਪ੍ਰਿੰਟ ਕਰੇਪ ਦਾ ਸੂਟ ਆਲ ਓਵਰ। ਵਧੀਆ ਕੱਪੜਾ ਜੀ, ਕਲਰ ਨਹੀਂ ਖਰਾਬ ਹੁੰਦੇ, ਕੱਪੜਾ ਨਹੀਂ ਖਰਾਬ ਹੁੰਦਾ ਜੀ। ਕਲਰ ਡਿਜ਼ਾਈਨ ਸਭ ਮਿਲ ਜਾਣਗੇ। ਫਰਾਕ ਸੂਟ ਵਗੈਰਾ ਬਣਦੇ ਆ, ਫੈਂਸੀ ਸੂਟ ਬਣਦੇ ਆ ਇਹਦੇ, ਸ਼ਰਾਰਾ ਸੂਟ ਬਣਾ ਲਓ, ਫਰੋਕਾਂ ਵਗੈਰਾ ਬਣਾ ਲਓ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ, ਡਾਰਕ ਕਲਰ, ਲਾਈਟ ਕਲਰ ਸਭ ਮਿਲ ਜਾਣਗੇ। ਕਲਰ ਚਾਰਟ ਸਾਰੇ ਹੈ ਜੀ। ਆਹ ਦੇਖ ਲਓ ਕਲਰ, ਨਿਊ ਡਿਜ਼ਾਈਨ ਹੈ ਜੀ, ਨਿਊ ਪ੍ਰਿੰਟ ਹੈ। ਸਾਰੇ ਕਲਰ ਹੈ ਆਪਣੇ ਕੋਲ। ਆਹ ਦੇਖ ਲਓ ਜੀ, ਵਧੀਆ ਕਲਰ ਪਏ ਆ ਆਪਣੇ ਕੋਲ। ਲੋਕੇਸ਼ਨ ਹੈਗੀ ਹੈ ਮਲੇਰਕੋਟਲਾ loha bazar, ਸੰਡੇ ਮਾਰਕੀਟ ਲੱਗਦੀ ਹੈ ਹਰ ਐਤਵਾਰ ਨੂੰ। ਬਹੁਤ ਮਸ਼ਹੂਰ ਹੈ ਮਲੇਰਕੋਟਲਾ, ਕਿਸੇ ਨੂੰ ਵੀ ਆ ਕੇ ਪੁੱਛ ਲਓ, ਸੰਡੇ ਮਾਰਕੀਟ ਦੇ ਵਿੱਚ ਜਾਣਾ। ਇਸ ਤੋਂ ਅੱਗੇ ਦਿਖਾਉਣ ਜਾ ਰਹੇ ਹਾਂ ਤੁਹਾਨੂੰ 250 ਰੁਪਏ ਦੇਣ ਲੈਣ ਵਾਲੇ ਸੂਟ। ਸਿਆਲੂ ਕੱਪੜਾ ਜੀ, 4.5 ਮੀਟਰ ਕੱਪੜਾ ਹੈ ਸੂਟ ਦਾ। ਸ਼ਿਫੋਨ ਦਾ ਪ੍ਰਿੰਟ ਦੁਪੱਟਾ ਜੀ ਨਾਲ, ਵੱਡੇ ਪੰਨੇ ਦਾ ਦੁਪੱਟਾ, ਸ਼ਿਫੋਨ ਦਾ ਪ੍ਰਿੰਟ ਦੁਪੱਟਾ। 250 ਰੁਪਏ ਦਾ ਸੂਟ ਹੈ, ਸਿਰਫ ਔਰ ਸਿਰਫ 250 ਰੁਪਏ। 4.5 ਮੀਟਰ ਕੱਪੜਾ, 2 ਮੀਟਰ ਕਮੀਜ਼ ਹੈ, 2.5 ਮੀਟਰ ਸਲਵਾਰ। ਆਹ ਕਲਰ ਚਾਰਟ ਮਿਲ ਜਾਣਗੇ ਜੀ ਇਹਦੇ ਵਿੱਚ। ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਹੈ ਜੀ ਤੇ ਆਹ ਵਾਲੇ ਕਲਰ ਮਿਲ ਜਾਣਗੇ। ਕਲਰ ਚਾਰਟ ਸਿਆਲੂ ਕਲਰ ਨੇ, ਵਧੀਆ ਸਾਰੇ ਕਲਰ ਨੇ। ਆਹ ਵਾਲੇ ਕਲਰ ਮਿਲ ਜਾਣਗੇ ਜੀ, ਆਹ ਕਲਰ ਮਿਲ ਜਾਣਗੇ, ਆਹ ਵਾਲੇ ਕਲਰ ਮਿਲ ਜਾਣਗੇ ਜੀ, ਆਹ ਵਾਲੇ ਕਲਰ ਮਿਲ ਜਾਣਗੇ ਜੀ। ਆਹ ਸਾਰੇ ਕਲਰ ਚਾਰਟ ਅਵੇਲੇਬਲ ਹੈ ਜੀ। ਇਸ ਤੋਂ ਅੱਗੇ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਪਿਓਰ ਕਾਟਨ ਦਾ ਕੱਪੜਾ ਦੁਪੱਟਾ ਸੂਟ 350 ਰੁਪਏ ਦਾ ਜੀ। 350 ਰੁਪਏ ਦਾ ਪਿਓਰ ਕਾਟਨ ਦੁਪੱਟਾ ਸੂਟ ਹੈ ਜੀ। ਇਹ ਕਾਟਨ ਦਾ ਕੱਪੜਾ ਕਮੀਜ਼ ਦਾ, 2.5 ਮੀਟਰ ਸਲਵਾਰ ਹੈ ਨਾਲ, ਪਿਓਰ ਕਾਟਨ ਦਾ ਕੱਪੜਾ ਹੈ। ਕਾਟਨ ਦਾ ਪ੍ਰਿੰਟ ਦੁਪੱਟਾ ਜੀ, ਫੁੱਲ ਸਾਈਜ਼ ਦੁਪੱਟਾ ਜੀ, ਵੱਡੇ ਪੰਨੇ ਦਾ ਕਾਟਨ ਦਾ ਦੁਪੱਟਾ ਹੈ। ਕਲਰ ਮਿਲ ਜਾਣਗੇ ਇਹਦੇ ਵਿੱਚ। ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਹੈ, ਆਹ ਕਲਰ ਪਏ ਆ ਜੀ ਤੇ ਆਹ ਵਾਲੇ ਕਲਰ ਪਏ ਆ ਜੀ, ਆਹ ਵਾਲੇ ਕਲਰ ਚਾਰਟ ਪਏ ਆ ਜੀ। ਲਾਈਟ, ਡਾਰਕ ਕਲਰ, ਸਭ ਕਲਰ ਪਏ ਜੀ ਆਪਣੇ ਕੋਲੇ। ਸਿਰਫ ਔਰ ਸਿਰਫ 350 ਰੁਪਏ ਦਾ ਕਾਟਨ ਦੁਪੱਟਾ ਸੂਟ, 5 ਮੀਟਰ ਕੱਪੜਾ ਪੂਰਾ ਹੋਊਗਾ ਜੀ। ਆ ਕੇ ਦੇਖ ਕੇ ਚੈੱਕ ਕਰਕੇ ਲਿਜਾ ਸਕਦੇ ਹੋ, ਮਿਣ ਕੇ ਕੱਪੜਾ ਲਿਜਾ ਸਕਦੇ ਹੋ ਜੀ।